NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀ ਮੁੱਖ ਮੰਤਰੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਸਾਂਝਾ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਦਾ ਫਿੱਟੇ ਮੂੰਹ ਸਰਕਾਰ ਦਾ, ਕਿਰਤੀ ਕਾਮਾ ਲਲਕਾਰ ਦਾ, ਫਿੱਟੇ ਮੂੰਹ ਸਰਕਾਰ ਦਾ।
ਅੱਜ ਅਸੀਂ ਪਾਵਰਕਾਮ ਦੇ ਸਮੂਹ ਮੁਲਾਜ਼ਮ ਇੰਪਲਾਈ ਸੂਬਾ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ ਤਿੰਨ ਦਿਨ ਦੀ ਮਾਸ ਲੀਵ ਸਮੂਹਕ ਛੁੱਟੀ ਭਰ ਕੇ ਬਿਜਲੀ ਬੋਰਡ ਦੇ ਪਾਵਰਕਾਮ ਦੇ ਸਮੁੱਚੇ ਮੁਲਾਜ਼ਮ ਹੜਤਾਲ ਤੇ ਬੈਠੇ ਹਾਂ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪਾਵਰਕਾਮ ਦੀ ਮੈਨੇਜਮੈਂਟ ਅਤੇ ਸਮੇਂ ਦੀ ਸਰਕਾਰ ਵੱਲੋਂ ਲਗਾਤਾਰ ਸੂਬਾ ਕਮੇਟੀ ਨੂੰ ਮੀਟਿੰਗਾਂ ਦੇ ਕੇ, ਤਰੀਕਾਂ ਦੇ ਦੇ ਕੇ, ਅੱਗੇ ਤੋਂ ਅੱਗੇ ਤਰੀਕਾਂ ਪਾ ਕੇ ਮੀਟਿੰਗਾਂ ਨਹੀਂ ਕਰ ਰਹੀ ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਪਿਛਲੇ ਸਮੇਂ ਦੇ ਵਿੱਚ ਬਿਜਲੀ ਮੰਤਰੀ ਵੱਲੋਂ, ਤੇ ਉਹ ਮੰਗਾਂ ਨੂੰ ਜਿਹੜਾ ਆ ਉਹ ਪੂਰਾ ਨਹੀਂ ਕੀਤਾ ਜਾ ਰਿਹਾ, ਮੰਨੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਰੋਜ਼ ਵੱਲੋਂ, ਸੂਬਾ ਜੁਆਇੰਟ ਇੰਪਲਾਈ ਫੋਰਮ ਵੱਲੋਂ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਤਿੰਨ ਦਿਨ ਦਾ ਸਮੂਹਕ ਛੁੱਟੀ ਦਾ ਪ੍ਰੋਗਰਾਮ ਦਿੱਤਾ ਗਿਆ ਹੈ, ਜਿਸ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਬਿਜਲੀ ਕਾਮੇ ਤਿੰਨ ਦਿਨ ਦੀ ਸਮੂਹਕ ਛੁੱਟੀ ਦੇ ਕੇ ਡਿਵੀਜ਼ਨਾਂ ਅੱਗੇ ਧਰਨੇ ਦੇ ਰਹੇ ਹਨ। ਤੇ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ, ਉਦੋਂ ਤੱਕ ਭਾਵੇਂ ਸਾਨੂੰ ਅਗਲੀ ਹੋਰ ਛੁੱਟੀ ਜਿਹੜੀ ਆ ਤਿੰਨ ਦਿਨ ਤੋਂ ਅੱਗੇ ਵੀ ਵਧਾਉਣੀ ਪਈ, ਜਦੋਂ ਤੱਕ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਸਾਡਾ ਜਿਹੜਾ ਪ੍ਰੋਟੈਸਟ ਉਹ ਜਾਰੀ ਰਹੂਗਾ ਤੇ ਇਹ ਸਰਕਾਰ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਅਸੀਂ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ ਜੀ।
ਨਰਿੰਦਰ ਕੁਮਾਰ ਮਹਿਤਾ, ਨਵਾਂਸ਼ਹਿਰ ਪੈਨਸ਼ਨ ਐਸੋਸੀਏਸ਼ਨ ਦਾ ਡਿਵੀਜ਼ਨ ਪ੍ਰਧਾਨ ਅਤੇ ਸਰਕਲ ਪ੍ਰਧਾਨ। ਅਸੀਂ ਕੱਲ੍ਹ ਗਿਆਰਾਂ ਗਿਆਰਾਂ ਤਰੀਕ ਨੂੰ ਸੂਬਾ ਕਮੇਟੀ ਦੇ ਸੱਦੇ ਉੱਤੇ ਪਹਿਲੀ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਡਿਵੀਜ਼ਨ ਵਾਈਜ਼ ਧਰਨੇ ਦਿੱਤੇ ਜਾ ਰਹੇ ਨੇ। ਅਸੀਂ ਕੱਲ੍ਹ ਨੂੰ ਗਿਆਰਾਂ ਗਿਆਰਾਂ ਤਰੀਕ ਨੂੰ ਨਵਾਂਸ਼ਹਿਰ ਦੇ ਵਿੱਚ ਧਰਨਾ ਦਿੱਤਾ ਜਾਵੇਗਾ। ਅਸੀਂ ਸਾਰੇ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਧਰਨੇ ਵਿੱਚ ਆਉਣ। ਇਹ ਸਰਕਾਰ ਇੱਕ ਨਿਕੰਮੀ ਸਰਕਾਰ ਆ, ਇਹ ਲਾਰੇ ਵਾਲੀ ਸਰਕਾਰ ਆ। ਪਹਿਲੋਂ ਇਹਨਾਂ ਨੇ ਦਸ ਤਰੀਕ ਦੀ ਮੀਟਿੰਗ ਦਿੱਤੀ ਸੀ, ਕੱਲ੍ਹ ਫੇਰ ਇਹਨਾਂ ਦਾ ਫੋਨ ਆ ਗਿਆ ਜੀ ਹੁਣ ਬਾਰਾਂ ਤਰੀਕ ਦੀ ਮੀਟਿੰਗ ਆ, ਔਰ ਮੈਨੂੰ ਉਮੀਦ ਨੇ ਵੀ ਇਹ ਬਾਰਾਂ ਤਰੀਕ ਨੂੰ ਮੀਟਿੰਗ ਕਰਨਗੇ। ਔਰ ਇਹ ਸਰਕਾਰ ਨੂੰ ਜਿੰਨੀ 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 ਜਲਦੀ ਹੋ ਸਕੇ ਲੋਕਾਂ ਨੂੰ ਚਾਹੀਦਾ ਚੱਲਦਾ ਕੀਤਾ ਜਾਵੇ, ਤਾਂ ਕਿ ਜਿਹੜੇ ਚਾਰ ਆਉਣ ਵਾਲੇ ਇਲੈਕਸ਼ਨ ਆ, ਇਹ 'ਚ ਇਹਨੂੰ ਸਬਕ ਸਿਖਾਇਆ ਜਾਵੇ ਵੀ ਕਿਸੇ ਨਾਲ ਕਿੱਦਾਂ ਧੋਖਾ ਕਰੀਦਾ। ਇਹ ਧੋਖੇ ਵਾਲੀ ਸਰਕਾਰ ਹੈ, ਇਹ ਲਾਰੇ ਵਾਲੀ ਸਰਕਾਰ ਆ, ਲਾਰੇ ਲੱਪੇ ਵਾਲੀ ਸਰਕਾਰ ਆ। ਇੰਨੇ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਅੱਜ ਪੰਜਾਬ ਦੇ ਸਮੂਹ ਬਿਜਲੀ ਮੁਲਾਜ਼ਮ ਜਿਹੜੇ ਹੈ, ਤਿੰਨ ਦਿਨ ਦੀ ਮਾਸਕ ਲੀਵ ਤੇ ਜਿਹੜੇ ਹੈ ਉਹ ਗਏ ਆ। ਸਾਥੀਆਂ ਦੇ ਵਿੱਚ, ਬਿਜਲੀ ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਵਿਸ਼ੇਸ਼ ਤੌਰ ਤੇ ਅੱਜ ਇੱਕ ਬਿਜਲੀ ਬੋਰਡ ਦਾ ਬਹੁਤ ਭਖਵਾਂ ਮਸਲਾ ਆ ਤੇ ਸਾਥੀਆਂ ਨੇ, ਬਿਜਲੀ ਬੋਰਡ ਨੇ ਇੱਕ ਸਾਡੇ ਸੀ ਐਚ ਈ ਬੀ ਕਾਮੇ ਜਿਹੜੇ ਆ ਉਹ ਤੁੱਛ ਜਿਹੀ ਮਜ਼ਦੂਰੀ ਤੇ ਰੱਖੇ ਹੋਏ ਆ ਤੇ ਹਰ ਰੋਜ਼ ਪੰਜਾਬ ਵਿੱਚ ਇੱਕ ਨਾ ਇੱਕ ਨੌਜਵਾਨ ਜਿਹੜਾ ਹੈ ਲਗਾਤਾਰ ਹਾਦਸੇ ਦਾ ਸ਼ਿਕਾਰ ਹੋ ਕੇ, ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਜਿਹੜਾ ਸਾਥੀ ਸਾਡੇ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਸੋ ਅੱਜ ਦੇ ਧਰਨੇ ਵਿੱਚ ਤੇ ਇਹ ਜਿਹੜਾ ਸਮੁੱਚਾ ਐਜੀਟੇਸ਼ਨ ਹੈ, ਇਹ ਵੀ ਮੰਗ ਕਰਦਾ ਆ ਕਿ ਜਿਸ ਤਰ੍ਹਾਂ ਸਰਕਾਰ ਹੋਰ ਮਹਿਕਮਿਆਂ ਦੇ ਜਾਂ ਮਿਲਟਰੀ ਦੇ ਜਾਂ ਪੁਲਿਸ ਮੁਲਾਜ਼ਮਾਂ ਨੂੰ ਸਹਾਇਤਾ ਦਿੰਦੀ ਹੈ, ਬਿਜਲੀ ਮੁਲਾਜ਼ਮ ਜਿਹੜਾ ਲੋਕਾਂ ਦੇ ਘਰਾਂ ਵਿੱਚ ਰੋਸ਼ਨੀ ਕਰਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਲੈਂਦਾ, ਉਹਨੂੰ ਕੋਈ ਵੀ ਵਿੱਤੀ ਸਹਾਇਤਾ ਜਿਹੜੀ ਹੈ ਸਰਕਾਰ ਕੋਈ ਨਹੀਂ ਕਰਦੀ। ਉਹਨੂੰ ਕੋਈ ਦਰਜਾ ਨਹੀਂ ਦਿੱਤਾ ਜਾਂਦਾ, ਉਹਨੂੰ ਕੋਈ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ, ਕੋਈ ਨੌਕਰੀ ਨਹੀਂ ਦਿੱਤੀ ਜਾਂਦੀ। ਸੋ ਅੱਜ ਦਾ ਇਹ ਸੰਘਰਸ਼ ਇਹ ਵੀ ਮੰਗ ਕਰਦਾ ਆ ਕਿ ਜਿਹੜਾ ਨੌਜਵਾਨ ਪੰਜਾਬ ਵਿੱਚ ਕੰਮ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੁੰਦਾ, ਉਹਨੂੰ ਫੌਰੀ ਤੌਰ ਤੇ ਜਿਹੜਾ ਆ ਆਰਥਿਕ ਸਹਾਇਤਾ ਤੇ ਪਰਿਵਾਰ ਦੇ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਆ ਜ਼ਰੂਰ ਦਿੱਤੀ ਜਾਵੇ। ਜੈ ਜਨਤਾ, ਜੈ ਸੰਘਰਸ਼।
ਵੀਰ ਬਜਰੰਗੇ।
ਆਏ ਸੰਜੀਵਨ ਲਖਨ ਜਿਆਏ, ਸ੍ਰੀ ਰਘੁਵੀਰ ਹਰਿ ਉਰ ਲਾਏ। ਰਘੁਪਤਿ ਕੀਨੀ ਬਹੁਤ ਬੜਾਈ, ਤੁਮ ਮਮ ਪ੍ਰਿਯ ਭਰਤ ਬਨਵਾਸੀ। ਸਹਸ ਬਦਨ ਤੁਮਰੋ ਜਸ ਗਾਵੇ, ਅਸ ਕਹਿ ਸ਼੍ਰੀਪਤੀ ਕੰਠ ਲਗਾਵੇ। ਸਨਕਾਦਿਕ ਬ੍ਰਹਮਾਦਿ ਮੁਨੀਸਾ, ਨਾਰਦ ਸ਼ਾਰਦ ਸਹਿਤ ਅਹੀਸਾ। ਜਮ ਕੁਬੇਰ ਦਿਗਪਾਲ ਜਹਾਂ ਤੇ, ਕਵਿ ਕੋਵਿਦ ਕਹਿ ਸਕੇ ਕਹਾਂ ਤੇ। ਤੁਮ ਉਪਕਾਰ ਸੁਗਰੀਵ ਕੀਨਾ, ਰਾਮ ਮਿਲਾਏ ਰਾਜਪਦ ਦੀਨਾ। ਤੁਮਰੋ ਮੰਤਰ ਵਿਭੀਸ਼ਣ ਮਾਨਾ, ਲੰਕੇਸ਼ਵਰ ਵੈ ਸਭ ਜਗ ਜਾਨਾ। ਜੁਗ ਸਹਸ ਲੋਚਨ ਪਰ ਭਾਨੂ, ਦੀਨੋ ਤਾਹਿ ਮਧੁਰ ਫਲ ਜਾਨੂ। ਪ੍ਰਭੂ ਮੁਦਰਿਕਾ ਮੇਲ ਮੁਖ ਮਾਹੀ, ਬਦਰੀ ਲਾਗ ਗਏ ਅਚਰਜ ਨਾਹੀ। ਦੁਰਗਮ ਕਾਜ ਜਗਤ ਕੇ ਜੇਤੇ, ਸੁਗਮ ਅਨੁਗ੍ਰਹਿ ਤੁਮਰੇ ਤੇਤੇ। ਰਾਮ ਦੁਆਰੇ ਤੁਮ ਰਖਵਾਰੇ, ਹੋਤ ਨ ਆਗਿਆ ਬਿਨ ਪੈਸਾਰੇ। ਸਭ ਸੁਖ ਲਹੇ ਤੁਮਾਰੀ ਸ਼ਰਨਾ, ਤੁਮ ਰਖਸ਼ਕ ਕਾਹੂ ਕੋ ਡਰਨਾ। ਆਪਨ ਤੇਜ ਸਮਾਰੋ ਆਪੇ, ਤੀਨੋਂ ਲੋਕ ਹਾਕਤੇ ਕਾਪੇ। ਭੂਤ ਪਿਸ਼ਾਚ ਨਿਕਟ ਨਹੀਂ ਆਵੇ, ਮਹਾਵੀਰ ਜਬ ਨਾਮ ਸੁਨਾਵੇ। ਨਾਸੇ ਰੋਗ ਹਰੇ ਸਭ ਪੀਰਾ, ਜਪਤ ਨਿਰੰਤਰ ਹਨੁਮਤ ਵੀਰਾ। ਸੰਕਟ ਤੇ ਹਨੁਮਾਨ ਛੁਡਾਵੇ, ਮਨ ਕ੍ਰਮ ਵਚਨ ਧਿਆਨ ਜੋ ਲਾਵੇ। ਸਭ ਪਰ ਰਾਮ ਤਪਸਵੀ ਰਾਜਾ, ਤਿਨਕੇ ਕਾਜ ਸਕਲ ਤੁਮ ਸਾਜਾ। ਔਰ ਮਨੋਰਥ ਜੋ ਕੋਈ ਲਾਵੇ, ਸੋਈ ਅਮਿਤ ਜੀਵਨ ਫਲ ਪਾਵੇ। ਚਾਰੋ ਯੁਗ ਪ੍ਰਤਾਪ ਤੁਮਾਰਾ, ਹੈ ਪ੍ਰਸਿੱਧ ਜਗਤ ਉਜਿਆਰਾ। ਸਾਧੂ ਸੰਤ ਕੇ ਤੁਮ ਰਖਵਾਰੇ, ਅਸੁਰ ਨਿਕੰਦਨ ਰਾਮ ਦੁਲਾਰੇ। ਅਸ਼ਟ ਸਿੱਧੀ ਨੌ ਨਿਧਿ ਕੇ ਦਾਤਾ, ਅਸਵਰ ਦੀਨ ਜਾਨਕੀ ਮਾਤਾ। ਰਾਮ ਰਸਾਇਣ ਤੁਮਰੇ ਪਾਸਾ, ਸਦਾ ਰਹੋ ਰਘੁਪਤਿ ਕੇ ਦਾਸਾ। ਤੁਮਰੇ ਭਜਨ ਰਾਮ ਕੋ ਪਾਵੇ, ਜਨਮ ਜਨਮ ਕੇ ਦੁਖ ਬਿਸਰਾਵੇ। ਅੰਤ ਕਾਲ ਰਘੁਬਰ ਪੁਰ ਜਾਈ, ਜਹਾਂ ਜਨਮ ਹਰਿ ਭਗਤ ਕਹਾਈ। ਔਰ ਦੇਵਤਾ ਚਿਤ ਨ ਧਰੀ, ਹਨੁਮਤ ਸੇਈ ਸਰਬ ਸੁਖ ਕਰੀ। ਸੰਕਟ ਕਟੇ ਮਿਟੇ ਸਭ ਪੀਰਾ, ਜੋ ਸੁਮਰੇ ਹਨੁਮਤ ਬਲਬੀਰਾ। ਜੈ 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 ਹਨੂਮਾਨ ਗੋਸਾਈ, ਕਿਰਪਾ ਕਰੋ ਗੁਰਦੇਵ ਕੀ ਨਾਈ। ਜੋ ਸਤ ਬਾਰ ਪਾਠ ਕਰ ਕੋਈ, ਛੂਟੇ ਬੰਦੀ ਮਹਾ ਸੁਖ ਹੋਈ। ਜੋ ਜੈ ਪੜੇ ਹਨੂਮਾਨ ਚਾਲੀਸਾ, ਹੋਏ ਸਿੱਧੀ ਸਾਖੀ ਗੌਰੀਸਾ। ਤੁਲਸੀਦਾਸ ਸਦਾ ਹਰਿ ਕੇਰਾ, ਕੀਜੇ ਨਾਥ ਹਿਰਦੈ ਮਹਾਡੇਰਾ। ਪਵਨ ਤਨਯ ਸੰਕਟ ਹਰਨ, ਮੰਗਲ ਮੂਰਤਿ ਰੂਪ। ਰਾਮ ਲਖਨ ਸੀਤਾ ਸਹਿਤ, ਹਿਰਦੈ ਬਸੋ ਸੁਰ ਰੂਪ। ਸਿਆਵਰ ਰਾਮ ਜੈ ਜੈ ਰਾਮ, ਰਾਮ ਜੈ ਜੈ ਰਾਮ।
ਅੱਜ ਜਿੰਨੇ ਇੱਕ ਮਿੰਟ ਮਾਈਕ ਬਣਾਓ। ਅੱਜ ਜਿੰਨੇ ਵੀ।
ਸਾਡੇ ਧਾਰਮਿਕ ਉਤਸਵ ਕਮੇਟੀ, ਦੁਸਹਿਰਾ ਕਮੇਟੀ, ਮੰਦਰ ਕਮੇਟੀ, ਜਿੰਨਾ ਮੇਰਾ ਹਿੰਦੂ ਭਾਈਚਾਰਾ ਸਭ ਇਕੱਠਾ ਹੋਇਆ।
ਹਾਂਜੀ, ਡਾਕਟਰ ਸਾਹਿਬ ਨੂੰ ਆਉਣ ਦਿਓ। ਅੱਗੇ ਆ ਜਾਓ ਮਾੜਾ ਜਿਹਾ।
ਸਾਡੀ ਇੱਕ ਮੰਗ ਸੀ, ਇੱਕ ਜ਼ਿਆਦਤੀ ਸਾਡੇ ਨਾਲ ਹੋਈ ਸੀ, ਜਿਹੜੀ ਜ਼ਿਆਦਤੀ ਉਹ ਅੱਜ ਹੱਲ ਹੋ ਗਈ ਆ, ਪ੍ਰਸ਼ਾਸਨ ਨੇ ਹੱਲ ਕਰਤੀ ਆ ਔਰ ਉਸ ਗੱਲ ਦੀ ਅਸੀਂ ਪ੍ਰਸ਼ਾਸਨ ਨੂੰ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ,
ਲਲਿਤ ਮੋਹਨ ਪਾਠਕ ਜੀ ਹਲਕਾ ਇੰਚਾਰਜ, ਉਹਨਾਂ ਨੇ ਵਧੀਆ ਐਫਰਟ ਕੀਤੀ ਔਰ ਉਹ ਹੱਲ ਹੋ ਗਈ ਆ। ਆਪਾਂ ਬਿਲਕੁਲ ਇਹੀ ਹੱਲ ਚਾਹੀਦਾ ਸੀ। ਆਪਾਂ ਹਿੰਦੂ ਸੰਗਠਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੁਰਅਮਨ ਸ਼ਾਂਤੀਪੂਰਵਕ ਆਪਣੇ ਆਪਣੇ ਘਰਾਂ ਚੱਲ ਜਾਈਏ।
ਪੁਰੀ ਸਾਹਿਬ, ਜਾਤੀ ਕਿਹੜੀ ਹੋਈ ਉਹਦਾ?
ਜ਼ਿਆਦਤੀ ਹੋਈ ਆ ਵੀ ਉੱਥੇ ਤਾਲਾ ਲੱਗ ਗਿਆ ਗਿਆ
ਕਿਸ ਜਗ੍ਹਾ?
ਉਹ ਮਸੀਤ ਤੇ। ਉਹ ਤਾਲਾ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸਾਡੀ ਬੇਨਤੀ ਸਵੀਕਾਰ ਹੋ ਗਈ। ਉਹ ਤਾਲਾ ਖੋਲ੍ਹਿਆ ਗਿਆ ਸੀ, ਲੱਗ ਗਿਆ ਦੁਬਾਰਾ ਤਾਲਾ ਲੱਗ ਗਿਆ। ਸਾਡੀ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਹੈ ਕਿ ਉਹਦਾ ਹੱਲ ਕੀਤਾ ਜਾਵੇ। ਉਹ ਜਗ੍ਹਾ ਜਿਹੜੀ ਹੈ ਉਹ ਪੰਚਾਇਤ ਸਮਿਤੀ ਦੀ ਹੈ। ਪੰਚਾਇਤ ਸਮਿਤੀ ਉੱਥੇ ਕੋਈ ਕਾਰਵਾਈ ਕਰੇ, ਉੱਥੇ ਆਪਣੀ ਕੋਈ ਬਿਲਡਿੰਗ ਬਣਾਵੇ, ਆਪਣਾ ਦਫ਼ਤਰ ਬਣਾਵੇ, ਤਾਂ ਕਿ ਉਹ ਜਗ੍ਹਾ ਕਿਸ ਕੰਮ ਆ ਸਕੇ।
ਪੁਰੀ ਸਾਹਿਬ, ਉਹ ਤਾਲਾ ਇੱਕ ਗੇਟ ਨੂੰ ਲੱਗਾ ਕਿ ਦੋਨਾਂ ਨੂੰ ਇੱਕ ਗੇਟ ਨੂੰ ਲੱਗਾ? ਇਹ ਕਲੈਰੀਫਾਈ ਕਰ
ਇੱਕੋ ਜਿੱਥੇ ਜਿਹੜਾ ਖੁੱਲਿਆ ਸੀ ਉਹੀ ਲਾਤਾ ਗਿਆ, ਜਿਹੜਾ ਖੁੱਲਿਆ ਸੀ ਉਹੀ ਲਾਤਾ ਗਿਆ।
ਜਿਹੜਾ ਪਲਾਟ ਨੂੰ ਖੁੱਲਿਆ ਸੀ।
ਹੁਣ ਦੋਵਾਂ
ਦੂਜਾ ਦੂਜਾ ਰਸਤਾ ਤਾਂ ਖੁੱਲਾ ਨਾ?
ਹਾਂ, ਪਿਛਲਾ ਤਾਂ ਉਹਨਾਂ ਦਾ ਖੁੱਲ੍ਹਾ ਜੀ, ਅਗਲਾ ਹੀ ਉਹ ਉਹਨਾਂ ਦੇ ਕੋਲ ਹੈ।
ਜਿਹੜਾ ਉਹਨਾਂ ਦਾ ਮੇਨ ਰਸਤਾ ਹੈ, ਉਹ ਖੁੱਲਾ ਹੈਗਾ।
ਉਹ ਖੁੱਲ੍ਹਾ ਜੀ।
ਇਹ ਇਹ ਨਜਾਇਜ਼ ਸੀਗਾ, ਉਹ ਉਹਨਾਂ ਨੇ ਦੰਦਾ।
ਹਾਂਜੀ, ਅਗਰ ਸਾਹਿਬ, ਤੁਸੀਂ ਕੀ ਕਹਿਣਾ?
ਇਹ ਜ਼ਿਲ੍ਹਾ ਪਰਿਸ਼ਦ ਦੀ ਜਗ੍ਹਾ ਵਾ। ਜਿਹੜੇ ਬਾਹਰੋਂ ਆਏ ਆ, ਅਸੀਂ ਇੱਥੇ ਜੰਮਪਲ ਹੈਗੇ ਆ, ਅਸੀਂ ਨਹੀਂ ਉੱਥੇ ਕਦੀ ਮਸਜਿਦ ਦੇਖੀ ਜਿਹੜੀ ਉਹਨਾਂ ਨੇ ਬਣਾਈ ਆ। ਤੇ ਉਹ ਕੁਛ ਸ਼ਰਾਰਤੀ ਅਨਸਰ ਸਾਡੇ ਨਵੇਂ ਸ਼ਹਿਰ ਦਾ ਸ਼ਾਂਤੀਮਈ ਮਾਹੌਲ ਖਰਾਬ ਕਰਨ ਲਈ ਸਾਨੂੰ ਪਕੜਾ ਭੜਕਾ ਰਹੇ ਆ।
ਅੱਛਾ, ਲੋ ਲੋ,
ਸਾਡੀ ਸਰਕਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਅਸੀਂ ਜੇ ਉਹਨਾਂ ਨੇ ਕੋਈ ਇੱਦਾਂ ਦੀ ਦੌੜ ਕੇ ਉੱਥੇ ਰੀਕਨਸਟਰਕਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਹਿੰਦੂ ਸਮਾਜ ਚੁੱਪ ਨਹੀਂ ਬੈਠੇਗਾ, ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਹੋਏਗਾ। ਇਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ, ਇਹਦੇ ਮਸਲੇ ਦਾ ਕੋਈ ਵਧੀਆ ਹੱਲ ਕੱਢਿਆ ਜਾਵੇ, ਆਪਸ 'ਚ ਦੋਨੋਂ ਸਮੁਦਾਇ
ਪੱਕਾ ਹੱਲ।
ਪੱਕਾ।
ਪੱਕਾ ਹੱਲ ਕੱਢਿਆ ਜਾਵੇ। ਅਸੀਂ ਸਾ ਦੋਨੋਂ ਸਮੁਦਾਇ ਇੱਕ ਦੂਜੇ ਆਹਮਣੇ ਸਾਹਮਣੇ ਨਾ ਹੋਣ, ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ। ਜੈ ਸ਼੍ਰੀ ਰਾਮ।
ਜੈ।
ਚਲੋ ਜੈ ਸ਼ਿਵ ਸੈਨਾ ਜੀ, ਇੱਧਰ। ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ, ਜਿਹੜੀ ਇਹ ਜਗ੍ਹਾ ਹੈਗੀ ਹੈ, ਮੇਰੇ ਖਿਆਲ ਅਠਾਰਾਂ ਸੌ ਪਚਾਨਵੇਂ ਤੋਂ ਲੈ ਕੇ ਉਹ ਬਲਾਕ ਸੰਮਤੀ ਦੀ ਜਗ੍ਹਾ ਹੈਗੀ ਹੈ, ਸਰਕਾਰੀ ਜਗ੍ਹਾ ਹੈਗੀ ਆ। ਇਹ ਜਿਹੜੇ ਅੱਜ ਇਹ ਰੌਲਾ ਪਿਆ, ਇਹ ਪੈਣਾ ਨਹੀਂ ਸੀਗਾ ਜੇ ਇਸ ਚੀਜ਼ ਨੂੰ ਜਦੋਂ ਪਹਿਲਾਂ ਬੀਡੀਓ ਸਾਹਿਬ ਨੇ ਇਹਨੂੰ ਤਾਲਾ ਲਾਇਆ ਸੀਗਾ ਤੇ ਉਹਦਾ ਤਾਲਾ ਲੱਗਿਆ ਰਹਿਣ ਦੇਣਾ ਚਾਹੀਦਾ, ਬਰਕਰਾਰ ਚਾਹੀਦਾ। ਸਾਨੂੰ ਇਹ ਸਮਝ ਨਹੀਂ ਆਈ ਹੈਗੀ ਵੀ ਤਾਲਾ ਲਾਉਣ ਵਾਲੇ ਵੀ ਸਰਕਾਰੀ ਆ ਤੇ ਤਾਲਾ ਖੋਲ੍ਹਣ ਵਾਲੇ ਵੀ ਸਰਕਾਰੀ ਆ। ਤੇ ਬੇਨਤੀ ਕਰਦੇ ਆ ਕਿ ਜੋ ਅੱਜ ਇਹ ਟਾਈਮ ਆਇਆ, ਇਹ ਦੁਬਾਰਾ ਨਾ ਟਾਈਮ ਆਵੇ, ਕਿਉਂਕਿ ਅੱਜ ਇਹ ਬਹੁਤ ਘੱਟ ਹਿੰਦੂ ਜਾ ਕੇ ਇਸ ਪ- ਮਸਲੇ ਦੇ ਵਿੱਚ ਇਕੱਠੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਇਹ ਤਾਲਾ ਜਿਹੜਾ ਆ ਬਰਕਰਾਰ ਰਿਹਾ ਜਾਵੇ, ਇਹਨੂੰ ਸਰਕਾਰੀ ਪ੍ਰਾਪਰਟੀ ਹੈ, ਇਹਨੂੰ ਸਰਕਾਰੀ ਪ੍ਰਾਪਰਟੀ ਦੇ ਵਿੱਚ ਇਹਨੂੰ ਅਪ- ਉਹਦੇ ਵਿੱਚ ਕੰਮ ਦੇ ਵਿੱਚ ਲਾਇਆ ਜਾਵੇ, ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦੇ ਵਿੱਚ ਉਹਦਾ ਆਫਿਸ ਬਣਾਇਆ ਜਾਵੇ, ਨਾ ਕਿ ਇਹਨੂੰ ਅਨਲੀਗਲ ਕੋਈ ਇਹਦੇ ਤੇ ਅ- ਕੋਈ ਵੀ।
ਕੰਸਟਰਕਸ਼ਨ ਹੋਵੇ,
ਕੋਈ ਵੀ ਇੱਥੇ ਕੰਸਟਰਕਸ਼ਨ ਨਾ ਹੋਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਨਹੀਂ ਤਾਂ ਫਿਰ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਹੈਪਨ ਹੋਵੇਗਾ ਤਾਂ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵਾਰ-ਵਾਰ ਕਿ ਉਹਦੇ ਵਿੱਚ ਜਿੰਨੀ ਵੀ ਇਹਦੇ ਵਿੱਚ ਜੋ ਬਣਦੀ ਆ, ਕਾਨੂੰਨਨ ਤੌਰ ਤੇ ਬਣਦੀ ਆ, ਦੋਨਾਂ ਧਿਰਾਂ ਨੂੰ ਬਿਠਾਵੇ, ਚਾਹੇ ਉਹ ਇਸ ਬੋਰਡ ਦੇ ਵੀਡੀਓ ਦਫ਼ਤਰ ਦੀ ਹੈਗੀ ਹੈ, ਚਾਹੇ ਉਹ ਵਕਫ ਬੋਰਡ ਦੀ ਹੈਗੀ ਆ, ਉਹਨਾਂ ਦੇ ਕੋਲੋਂ ਕਨਫਰਮ ਕਰਕੇ ਵੀ ਕਿਹਦੀ ਹੈਗੀ ਆ ਤੇ ਉੱਥੇ ਉਹਦੀ ਕਰਾਈ ਜਾਵੇ। ਨਾ ਉਹਦੇ ਤੇ ਕੋਈ ਸਾਡਾ ਸਮਾਜ ਕੋਈ ਇਹਦੇ ਤੇ ਕਰੇਗਾ, ਕਬਜ਼ਾ ਕਰੇਗਾ, ਨਾ ਕੋਈ ਹੋਰ ਸਮੁਦਾਇ ਇੱਥੇ ਕਰੇਗਾ। ਬਸ ਇਹੀ ਵਾਰ-ਵਾਰ ਇਹਨਾਂ ਦੀ ਬੇਨਤੀ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਸਾਡੇ ਕਬਜ਼ੇ ਹੁੰਦੇ ਰਹੇ ਤਾਂ ਉਹ ਬੜਾ ਮੰਦਭਾਗੀ ਗੱਲ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਜੈ ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਹਰ ਵਾਰੀ ਦੇਖਣ ਨੂੰ ਮਿਲਦਾ ਆ ਕਿ ਜਿਹੜਾ ਸਾਡਾ ਹਿੰਦੂ ਸਮਾਜ ਹੈ, ਇਹਦੇ ਨਾਲ ਹੀ ਚੂਹੇ ਬਿੱਲੀ ਦਾ ਖੇਡ ਖੇਡਿਆ ਜਾਂਦਾ ਆ। ਸਾਡਾ ਜਿਹੜਾ ਸਮਾਜ ਹੈ, ਇਹ ਬੜਾ ਸ਼ਾਂਤੀਪ੍ਰਿਯ ਸਮਾਜ ਹੈ, ਪਰ ਉਨੀ ਦੇਰ ਤੱਕ ਹੀ ਇਹ ਸ਼ਾਂਤ ਹੈ ਜਿੰਨੀ ਦੇਰ ਤੱਕ ਸਭ ਕੁਝ ਠੀਕ ਠਾਕ ਚੱਲਦਾ ਆ। ਆ ਪਿਛਲੇ ਕਈ ਸਾਲਾਂ ਤੋਂ ਸਾਨੂੰ ਦੇਖਣ ਨੂੰ ਮਿਲਿਆ ਆ ਇਹ ਜੋ ਕੁਝ ਹੋ ਰਿਹਾ ਹੈ, ਰਾਜਨੀਤਿਕ ਇਹ ਭੇਟ ਚੜਿਆ ਹੋਇਆ ਆ। ਪਰ ਹੁਣ ਅਸੀਂ ਪ੍ਰੈਸ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ, ਹੁਣ ਇੱਥੇ ਰਾਜਨੀਤੀ ਨਹੀਂ ਚੱਲਣੀ ਹੈ। ਸਾਡਾ ਹਿੰਦੂ ਸਮਾਜ ਜਾਗ ਚੁੱਕਾ ਆ ਤੇ ਪਿੱਛੇ ਜਿਹੜਾ ਫੈਸਲਾ ਲਿਆ ਗਿਆ ਸੀ, ਤਾਲਾ ਲਵਾ ਦਿੱਤਾ ਸੀਗਾ ਵੀ ਗੱਲ ਨੂੰ ਖਤਮ ਹੋ ਗਈ ਆ, ਪਰ ਪਿੱਛੇ ਦੇਖਿਆ ਤਾਲਾ ਫੇਰ ਖੁਲਵਾ ਦਿੱਤਾ ਗਿਆ। ਇਹ ਜਿਹੜੇ ਲੋਕ ਹੈ, ਰਾਜਨੀਤਿਕ ਲੋਕ ਹੈ ਜਾਂ ਸਰਕਾਰੀ ਇਸ ਤੰਤਰ ਦੇ ਵਿੱਚ ਜੁੜੇ ਹੋਏ, ਕੀ ਚਾਹੁੰਦੇ ਆ? ਸਾਡੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਬਾਰ-ਬਾਰ ਇਦਾਂ ਦੀਆਂ ਛੇੜਾਂ ਛੇੜ ਕੇ ਸਾਡੀ ਪ੍ਰਸ਼ਾਸਨ ਨੂੰ ਤੇ ਲੋਕਲ ਜਿਹੜੇ ਸਾਡੇ ਜੋ ਵੀ ਲੀਡਰ ਹੈ, ਜੋ ਇਹਨਾਂ ਨੂੰ ਸਪੋਰਟ ਕਰਦੇ, ਉਹਨਾਂ ਨੂੰ ਇਹੀ ਅਪੀਲ ਹੈ, ਚੁੱਪ ਕਰਕੇ ਇਹਨੂੰ ਸ਼ਾਂਤੀ ਮਾਹੌਲ ਸਾਡਾ ਸ਼ਾਂਤੀ ਬਣਿਆ ਰਹਿਣ ਦਿਓ, ਉਹਦੇ ਵਿੱਚ ਸਭ ਦੀ ਭਲਾਈ ਹੈ। ਜੇਕਰ ਤੁਸੀਂ ਬਾਰ-ਬਾਰ ਛੇੜਾ ਛੇੜੋਗੇ ਤੇ ਇਹਦਾ ਰਿਜ਼ਲਟ ਜਿਹੜਾ ਬੜਾ ਭਿਆਨਕ ਨਿਕਲੂਗਾ। ਇਹਦਾ ਸਿੱਟਾ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੈਗਾ। ਅੱਜ ਅਸੀਂ ਬੜੇ ਸ਼ਾਂਤੀਪ੍ਰਿय ਨਾਲ ਆਪਣਾ ਬਿਆਨ ਦੇ ਰਹੇ ਹਾਂ, ਅਗਲੀ ਵਾਰ ਸ਼ਾਂਤੀਪ੍ਰਿय ਸਾਡਾ ਬਿਆਨ ਨਹੀਂ ਹੋਊਗਾ।
ਡਾਕਟਰ ਸਾਹਿਬ, ਪਿਛਲੀ ਵਾਰ ਵੀ ਇੱਥੇ ਦੀਵਾਰ ਕੀਤੀ ਗਈ ਸੀ, ਉਹਦੇ ਵਿੱਚ ਤੁਸੀਂ ਬਹੁਤ ਵਧੀਆ ਆਪਣਾ ਰੋਲ ਅਦਾ ਕੀਤਾ ਸੀ ਤੇ ਦੀਵਾਰ ਉਹ ਢਵਾਈ ਵੀ ਸੀ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ?
ਕਈ ਸਾਲਾਂ ਤੋਂ ਇਹ ਇੱਕ ਚੂਹੇ ਬਿੱਲੀ ਦਾ ਖੇਡ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਖੇਡਦੀ ਪਈ ਹੈ। ਕਦੀ ਦੀਵਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੀ ਜਿੰਦੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਆਪੇ ਉਹਨੂੰ ਦੀਵਾਰ ਨੂੰ ਬਣਵਾਉਂਦੇ ਆ, ਆਪੇ ਢਵਾਉਂਦੇ ਆ, ਆਪੇ ਤਾਲੇ ਲੱਗਦੇ ਆ, ਆਪੇ ਹੀ ਫਿਰ ਉਹਨੂੰ ਖੋਲ੍ਹਦੇ, ਫਿਰ ਲਾਉਂਦੇ ਆ। ਇਸ ਤਰ੍ਹਾਂ ਇਸ ਸ਼ਹਿਰ ਦਾ ਜਿਹੜਾ ਐਟਮੋਸਫੀਅਰ ਆ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਮੂਹਿਕ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਦਾ ਕਿ ਉਹ ਇੰਨੀ ਹਿੰਦੂ ਜਨਤਾ ਨੂੰ ਕਮਜ਼ੋਰ ਨਾ ਸਮਝੇ, ਹਿੰਦੂ ਸਮੁਦਾਇ ਨੂੰ ਕਮਜ਼ੋਰ ਨਾ ਸਮਝੇ ਕਿ ਅਸੀਂ ਆਪਣੇ ਘਰਾਂ ਵਿੱਚ ਚੁੱਪ ਬੈਠ ਜਾਵਾਂਗੇ। ਅਸੀਂ ਆਪਣੀ ਰਕਸ਼ਾ, ਆਪਣੀ ਰਾਖੀ ਕਰਨੀ ਆਪ ਜਾਣਦੇ ਹਾਂ। ਅਸੀਂ ਇੱਕ ਮੁੱਠ ਹਾਂ, ਇੱਕ ਮੁੱਠ ਰਹਾਂਗੇ ਔਰ ਅੱਗੇ ਵਧਾਂਗੇ। ਕਿਸੇ ਵੀ ਪ੍ਰਕਾਰ ਦੀ ਕੋਈ ਧੱਕਾ ਸਾਡੇ ਨਾਲ ਹੋਵੇਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਨਾਲ ਮੈਂ ਆਏ ਹੋਏ ਜਿੰਨੇ ਵੀ ਵੀ ਮੇਰੇ ਭੈਣ ਭਰਾ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਅਹਿਮ ਮੌਕੇ ਤੇ ਆ ਕੇ ਸਾਡਾ ਸਾਥ ਦਿੱਤਾ। ਭਾਰਤ ਮਾਤਾ ਕੀ।
ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਜੋਸ਼ੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਜਿਹੜਾ ਇਹ ਮਾਮਲਾ ਹੋਇਆ?
ਦੇਖੋ, ਪ੍ਰਸ਼ਾਸਨ ਦੇ ਰੋਲ ਤੇ ਇੱਕ ਬਹੁਤ ਬੜਾ ਪ੍ਰਸ਼ਨ ਚਿੰਨ੍ਹ ਹੈ ਕਿ ਇੰਨੇ ਸਾਲਾਂ ਤੋਂ ਇਹਦਾ ਕਿਉਂ ਨਹੀਂ ਸੋਲੂਸ਼ਨ ਕੀਤਾ ਗਿਆ। ਇਹ ਇਲੀਗਲ ਜਿਹੜਾ ਕਬਜ਼ਾ ਹੈ, ਇਹ ਪ੍ਰਸ਼ਾਸਨ ਨੂੰ ਖਾਲੀ ਕਰਾਉਣਾ ਚਾਹੀਦਾ ਸੀ। ਇਹ ਮੁੱਦਾ ਪਰਮਾਨੈਂਟ ਉਦੋਂ ਸੋਲਵ ਹੋਏਗਾ ਜਦੋਂ ਪ੍ਰਸ਼ਾਸਨ ਨੂੰ ਪੱਕੇ ਤੌਰ ਤੇ ਐਕਸ਼ਨ ਲੈ ਕੇ ਜੋ ਕਬਜ਼ੇ ਵਾਲੀਆਂ ਜਗ੍ਹਾ ਖਾਲੀ ਕਰਾਉਣੀਆਂ ਹੋਣਗੀਆਂ, ਨਹੀਂ ਤਾਂ ਇਹੋ ਜਿਹੀਆਂ ਸ਼ਰਾਰਤੀ ਐਕਟੀਵਿਟੀ, ਗਤੀਵਿਧੀਆਂ ਹੁੰਦੀਆਂ ਰਹਿਣਗੀਆਂ, ਜਿਹਦੇ ਨਾਲ ਸ਼ਹਿਰ ਦਾ ਮਾਹੌਲ ਖਤਮ ਹੋ ਸਕਦਾ, ਖਰਾਬ ਹੋ ਸਕਦਾ ਹੈਗਾ। ਔਰ ਇਹ ਬਾਰ-ਬਾਰ ਸ਼ਰਾਰਤਾਂ ਹੋ ਰਹੀਆਂ ਨੇ, ਇਤਿਹਾਸ ਗਵਾਹ ਆ। ਕਦੇ ਤਾਲਾ ਲਵਾ ਦਿੱਤਾ ਜਾਂਦਾ ਹੈ, ਫਿਰ ਖੋਲ੍ਹ ਦਿੱਤਾ ਜਾਂਦਾ ਹੈ। ਇਹ ਅਗਲੀ ਵਾਰੀ ਇਹ ਤਾਲਿਆਂ ਤੱਕ ਨਹੀਂ ਸੀਮਿਤ ਰਹਿਣਾ, ਕਿਉਂਕਿ ਜਿਹੜੇ ਇਸ ਵੇਲੇ ਹਿੰਦੂ ਸੰਗਠਨ ਹੈਗੇ ਆ, ਉਹ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਚੁੱਕੇ ਨੇ। ਤੋ ਇਸ ਕਰਕੇ ਪ੍ਰਸ਼ਾਸਨ ਨੂੰ ਇਹ ਬੇਨਤੀ ਵੀ ਹੈ ਔਰ ਇਹ ਚੇਤਾਵਨੀ ਵੀ ਹੈ ਕਿ ਇਹ ਸਰਕਾਰੀ ਜਗ੍ਹਾ ਨੂੰ ਉਚਿਤ ਤਰੀਕੇ ਦੇ ਨਾਲ ਸੰਭਾਲਿਆ ਜਾਵੇ, ਇਹਨੂੰ ਇਸ ਤਰ੍ਹਾਂ ਦੇ ਜਿਹੜੇ ਕੋਈ ਧਰਮ ਦੇ ਨਾਂ ਦੇ ਉੱਤੇ ਗਲਤ ਕਾਰਵਾਈਆਂ ਲਈ ਖੁੱਲ੍ਹਾ ਨਾ ਛੱਡਿਆ ਜਾਵੇ।
ਇੱਕ ਮੈਂ ਗੱਲ ਕਹੂੰਗਾ ਇੱਥੇ, ਹਾਂਜੀ, ਮੈਂ ਇੱਕ ਗੱਲ ਕਹੂੰਗਾ ਦੇਸ਼ ਵਾਸੀ ਹੋਣ ਦੇ ਨਾਤੇ, ਇੱਥੇ ਵੋਟ ਬੈਂਕ ਦੀ ਰਾਜਨੀਤੀ ਨਾ ਕੀਤੀ ਜਾਵੇ। ਤੇ ਬਾਹਰ ਨਹੀਂ ਰਹਿੰਦੇ, ਸਾਨੂੰ ਸਾਡੇ ਘਰ 'ਚ ਆ ਕੇ ਵੀ ਸਾਨੂੰ ਟੀਚ ਕੀਤਾ ਜਾਂਦਾ, ਪੜ੍ਹਾਇਆ ਜਾਂਦਾ ਕਿ ਇਹ ਜਗ੍ਹਾ ਤੁਹਾਡੀ ਨਹੀਂ। ਅਸੀਂ ਸਾਰੇ ਕਾਗਜ਼ ਪੱਤਰ ਵਿਦਨ ਪ੍ਰੂਫ, ਉਹ ਆਪਣੇ ਘਰ 'ਚ ਹੋ ਕੇ ਵੀ ਸਾਨੂੰ ਆਪਣੇ ਪ੍ਰੂਫ ਦੇਣੇ ਪੈ ਰਿਹਾ ਕਿ ਅਸੀਂ ਆਪਣੇ ਘਰ ਦੇ ਵਸਨੀਕ ਹਾਂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।